ਉਹ ਪੰਜਾਬ 'ਚ ਚੈਲੰਜ ਨਾ ਕਰਨਾ, ਚੈਲੰਜ ਮਤਲਬ ਚੈਲੰਜ ਹੋਊਗਾ। ਦੁਕਾਨ ਖਾਲੀ ਕਰ ਰਿਹਾ ਮੈਂ, ਖਾਲੀ।
245 ਦਾ ਲਹਿੰਗਾ ਹਾਲਾ।
ਉਹ ਮੈਂ ਦੇ ਦੇਣਾ ਆ, ਲੈ ਜਾਓ ਭਾਈ, ਦੁਕਾਨ ਖਾਲੀ ਕਰ ਰਿਹਾ ਮੈਂ।
ਉਹ ਮੈਨੂੰ ਤਾਂ ਲੱਗਦਾ ਬਾਬਾ ਹੀ ਪਾਗਲ ਹੋ ਗਿਆ। ਉਹ 10-10 ਹਜ਼ਾਰ ਦਾ ਲਹਿੰਗਾ 245 ਚ,
ਉਹ 245 ਆ ਜਾਓ ਤੇ ਲੈ ਜਾਓ।
250 ਰੁਪਏ ਦੇ ਵਿੱਚ ਆਹ ਸੂਟ।
250 ਰੁਪਏ ਦੇ ਵਿੱਚ ਸੂਟ ਲਓ ਭਾਜੀ।
ਦੇਖੋ ਜੀ, ਜਿਹੜਾ 12 14 1500 ਦਾ ਸੂਟ ਬਾਜ਼ਾਰ 'ਚ ਬਾਬੇ ਦੀ ਹੱਟੀ ਨੇ ਕਰਤਾ 250 ਰੁਪਏ 'ਚ।
5-5 ਮੀਟਰ ਦਾ ਸੂਟ 100-100 ਰੁਪਏ ਦੇ ਰਹੇ ਆ ਭੈਣ ਭਰਾ, ਇੱਕ ਇੱਕ ਨਾਲ ਦੇ 5-5 10-10 ਪੀਸ ਲੈ ਰਹੇ ਆ। ਆ ਦੁਪੱਟਾ ਫੁੱਲ ਪਿਓਰ ਨਾਲੇ 2.5 ਮੀਟਰ, ਇਹੀ ਸੂਟ 800 ਦਾ। ਆ ਲੋ, ਆ ਰੰਗ ਦੇਖੋ, ਡਿਜ਼ਾਈਨ ਦੇਖੋ, 700 ਰੁਪਏ ਦੇ ਦੋ ਲੈ ਜਾਓ ਭਾਜੀ।
ਮਤਲਬ 350 ਦਾ ਸੂਟ ਰਹਿ ਗਿਆ
ਉਹ ਫੁੱਲ ਪਟਿਆਲਾ ਸਲਵਾਰ ਨਾਲ ਰੰਗ ਵੀ ਚਾਰ ਦਾਂਗੇ ਤੇ ਰੇਟ ਕਰਤਾ 300 ਰੁਪਈਆ, 300 ਰੁਪਏ ਚ।
300 ਰੁਪਏ 'ਚ। ਉਹ ਬਾਜ਼ਾਰ 'ਚ 900 ਦਾ ਇੱਕ, ਬਾਬੇ ਦੀ ਹੱਟੀ ਦੇ 900 ਦੇ ਤਿੰਨ, 300 ਰੁਪਏ ਦਾ ਸੂਟ ਦੇ ਰਹੇ ਆ, 300 ਦਾ ਫੋਟੋ ਵਾਲਾ,
ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਰੰਗ, 250-250 ਰੁਪਏ ਕਰਤੇ ਭਾਜੀ।
ਮਤਲਬ 1000 ਦੇ ਚਾਰ ਸੂਟ ਕਰਦੇ ਆ।
1000 ਦੇ ਚਾਰ ਸੂਟ ਕਰਤੇ 250-250 ਰੁਪਏ, ਜਿੰਨਾ ਮਰਜ਼ੀ ਲੈ ਜਾਓ।
ਦੇਖੋ ਜੀ, ਰਾਤੋਂ ਰਾਤ ਅਮੀਰ ਕਰ ਦਿਆਂਗੇ, ਰਾਤੋਂ ਰਾਤ ਅਮੀਰ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਚਾਹੇ ਦੁਕਾਨਦਾਰ ਆ, ਮੈਂ ਚੈਲੰਜ ਕਰਦਾ, 1000 ਰੁਪਏ ਦਾ ਇੱਕ ਸੂਟ ਬਾਜ਼ਾਰ 'ਚ ਮਿਲਦਾ, ਇੱਥੇ 1000 ਦੇ ਚਾਰ, 250 ਰੁਪਏ ਦਾ ਸੂਟ ਕਰਦਾ,
ਆਹ ਲੋ ਪਟਿਆਲਾ ਸਲਵਾਰ, ਰੰਗ ਖਰਾਬ ਹੋ ਜਾਏ ਬੋਰਾ ਜੇ ਵਾਪਸ। 675 ਦਾ ਸੂਟ 300 ਰੁਪਏ,
300 ਰੁਪਏ 'ਚ ਕਰਦਾ। ਹਾਂ, ਮੈਨੂੰ ਲੱਗਦਾ ਗਰਮੀ ਬੜੀ ਆ, ਤੁਹਾਡੇ ਵੀ ਨੁਕਸ ਨੁਕਸ ਪੈ ਗਿਆ, ਨਟ ਨੁਟ ਕੋ ਢਿੱਲਾ ਹੋ ਗਿਆ।
300 ਰੁਪਏ ਚ ਸੂਟ ਕਰਤਾ
ਰੇਟ ਕਿਹੜਾ ਦੇਈ ਜਾਂਦੇ ਹੋ ਤੁਸੀਂ ਯਾਰ?
ਭਾਜੀ। ਖਾਲੀ ਕਰਨਾ, ਇੰਨਾ ਖਰਚਾ ਟਰਾਂਸਪੋਰਟ ਦਾ ਪੈਣਾ, ਇੱਥੇ ਹੀ ਨਿਬੇੜ ਦੇਣਾ। ਕੀ ਹੋਊਗਾ? 7-8 ਕਰੋੜ ਦਾ ਕੱਪੜਾ, ਕਰੋੜ 2 ਕਰੋੜ ਘਾਟਾ ਪੈ ਜੂ, ਕੋਈ ਗੱਲ ਨਹੀਂ, ਲੋਕਾਂ ਦਾ ਫਾਇਦਾ ਕਰਕੇ ਹੀ ਜਾਊਂ। ਆ ਲੋ
ਦੇਖੋ ਜੀ, ਬਾਬੇ ਦੀ ਹੱਟੀ 5-6 ਦਿਨਾਂ ਦੇ ਵਿੱਚ
250-250 ਰੁਪਏ,
ਜਲੰਧਰ ਸ਼ਿਫਟ ਹੋ ਜਾਣੀ ਆ। ਵੱਡਾ ਸ਼ੋਰੂਮ ਖੁੱਲ ਰਿਹਾ, ਉਹਦੇ ਚੱਕਰ 'ਚ ਕਰੋੜਾਂ ਦਾ ਮਾਲ ਜਮਸ਼ੇਰ ਖਾਸ ਤੋਂ ਫ੍ਰੀ ਦੇ ਪਾ ਲੈ ਜਾਓ।
250-250 ਰੁਪਏ ਲੈ ਜਾਓ ਭਾਜੀ।
5 ਦਿਨਾਂ ਦੇ ਬਾਅਦ ਮਾਲ ਨਹੀਂ ਮਿਲਣਾ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫੇਰੇ ਕਰ ਦੇਣੇ ਆ। ਬਾਜ਼ਾਰ 'ਚ 1000 ਦਾ ਇੱਕ ਸੂਟ, ਬਾਬੇ ਦੀ ਹੱਟੀ ਤੋਂ ਲੈ ਜਾਓ 1000 ਦੇ ਤਿੰਨ ਸੂਟ,
ਆਹ ਦੇਖ ਲਓ, ਦੁਕਾਨ ਖਾਲੀ ਕਰ ਰਿਹਾ ਮੈਂ, 1000 ਦੇ ਤਿੰਨ।
1000 ਦੇ ਤਿੰਨ ਆ, 1000 ਦੇ।
ਆ ਦੇਖੋ ਤੁਸੀਂ,
ਚੱਕ ਲਓ ਫੱਟੇ, ਚੱਕ ਲਿਓ, 1000 ਦੇ ਤਿੰਨ ਸੂਟ ਲੈ ਜਾਓ।
ਮੈਂ ਕਿਹਾ ਤੁਸੀਂ ਦੇਖੋ, 1000 ਦੇ ਤਿੰਨ ਚ ਪੂਰੇ ਪੰਜਾਬ ਦੇ ਰੇਟਾਂ ਦਾ ਚੈਲੰਜ ਹੈ। ਐਦਾਂ ਦੇ ਸੂਟ ਪੰਜਾਬ 'ਚ ਨਹੀਂ ਮਿਲਣੇ
ਐਤਵਾਰ ਤੋਂ ਪਹਿਲਾਂ ਪਹਿਲਾਂ ਆ ਜਾਓ, ਜੇ ਚਿੜੀਆਂ ਨੇ ਬਾਗ ਚੁਗ ਲਿਆ ਤੇ ਪੱਲੇ ਰਹਿਣਾ ਕੱਖ ਨਹੀਂ। ਆਹ ਦੇਖੋ ਬੁਲਬੁਲ ਦਾ ਬੱਚਾ, ਸਾਰੀਆਂ ਇਹ ਚੀਜ਼ਾਂ ਦੇਣੀਆਂ ਇਸੇ ਪਾ 1000 ਦੇ ਤਿੰਨ ਸੂਟ ਕਰਤੇ ਆ। ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਦਾ ਕੱਪੜਾ ਵੇਚਦੇ ਹੋ, ਛੋਟੇ ਦੁਕਾਨਦਾਰੋਂ, ਆ ਜਾਓ ਛੇਤੀ ਬਾਬੇ ਦੀ ਹੱਟੀ, ਕੌਡੀਆਂ ਦੇ ਭਾਅ ਕੱਪੜਾ। ਜਿਹੜਾ ਵੱਡੇ ਵੱਡੇ ਹੋਲਸੇਲਰਾਂ ਤੁਸੀਂ 50,000 ਦਾ ਕੱਪੜਾ ਨਾ ਬਾਬੇ ਦੀ ਹੱਟੀ ਤੋਂ 10,000 ਚ ਲੈ ਜਾਓ।
ਭਾਜੀ।
ਤੁਹਾਡੇ ਕੋਲ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਇਹ 5-6 ਦਿਨ ਬਚੇ ਆ। ਇਦੂ ਬਾਅਦ ਨਾ ਕਿਉਂ ਭਾਈ ਦਿਓ ਮੁੜ ਕੇ ਨਹੀਂ।
ਡਿਜੀਟਲ ਦੇ ਵਿੱਚ ਪਿਓਰ ਕਾਟਨ ਜਿਹੜੇ ਬ੍ਰਾਂਡ ਭਾਜੀ 5-500 ਰੁਪਏ ਕਰਤੇ ਭਾਜੀ।
1200 ਦਾ, 500 ਰੁਪਏ ਦਾ ਇਹ,
ਕੱਲਾ ਕੱਲਾ ਸੂਟ ਕੋਰੀਅਰ ਵੀ ਕਰਾਂਗਾ।
ਉਹ
1500 ਵਾਲੇ ਸੂਟ, 2-2000 ਵਾਲੇ ਹੈਂਡ ਵਰਕ ਵਾਲੇ ਸੂਟ ਆ ਚੱਕੋ 5-500 ਰੁਪਏ ਚ।
1000 1000 ਚ, ਇਹ ਵੀ 500 ਚ। ਦੁਪੱਟੇ ਚੈੱਕ ਕਰ ਲਓ, ਇਹ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੀਆਂ ਭੈਣਾਂ ਹੀ ਪਾਉਂਦੀਆਂ। ਹੁਣ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਆਮ ਭੈਣਾਂ ਵੀ ਇਦਾਂ ਹੀ ਟੌਰਾਂ ਕੱਢ ਕੇ ਜਾਣਗੀਆਂ।
ਆਹ ਦੇਖੋ ਪੀਸ ਭਾਜੀ, ਆ ਜਿਹੜਾ ਸੂਟ ਮੈਂ ਤੁਹਾਨੂੰ ਦਿਖਾਤਾ ਨਾ, ਫ੍ਰੀ ਦਾ ਰੇਟ 2500 ਰੁਪਏ ਚ ਕਰਤਾ। ਐਦਾਂ ਦੇ ਸੂਟ ਨੇਰੀਆਂ ਚੱਕ ਦੇ ਕੰਮ ਆ।
ਚੱਕ ਲੋ।
ਦੇਖੋ ਪੀਸ 3-3000 ਰੁਪਏ ਨੂੰ ਦੇ ਰਹੇ ਆ, ਜਲਦੀ ਕਰ ਲਓ ਜੀ।
ਤਾਂ ਨਹੀਂ,
2500 ਵਾਲੇ ਸੂਟ ਕਰੇਬ ਦੇ ਪਿਓਰ ਦੇ ਡਿਜੀਟਲ ਵਾਲੇ 1000-1000 ਰੁਪਏ ਕਰ।
15-15 ਹਜ਼ਾਰ, 12-12 ਹਜ਼ਾਰ।
ਆ ਲਓ ਭਾਜੀ, ਆ ਲਓ, 3500 ਰੁਪਏ ਚ ਲੈ ਜਾਓ।
ਲਓ 12-12 ਹਜ਼ਾਰ।
ਦੁਕਾਨ ਖਾਲੀ ਕਰ ਰਹੇ ਆ ਭਾਜੀ, ਦੁਕਾਨ ਖਾਲੀ।
ਬਾਬੇ ਦੀ ਹੱਟੀ ਨੇ ਵੱਡੇ ਵੱਡੇ ਦੁਕਾਨਦਾਰ ਪਾਗਲ ਹੀ ਕਰਤੇ ਆ। ਚਾਹੇ ਲੁਧਿਆਣਾ ਹੈ, ਚਾਹੇ ਸੂਰਤ, ਚਾਹੇ ਦਿੱਲੀ, ਚਾਹੇ ਕਿਸੇ ਵੀ ਵੱਡੇ ਹੋਲਸੇਲ ਵਪਾਰੀ ਦਾ ਨਾਂ ਲੈ ਲਓ, ਸੋਚਾਂ 'ਚ ਪਾਤੇ। ਕਹਿੰਦੇ ਬਾਬਾ ਕਰੀ ਕੀ ਜਾਂਦਾ, ਹਜ਼ਾਰ ਹਜ਼ਾਰ ਵਾਲੀਆਂ ਡਰੈਸਾਂ 100-100 ਰੁਪਏ ਦੇਈ ਜਾਂਦੇ ਆ, 2-2 ਹਜ਼ਾਰ, 5-5 ਹਜ਼ਾਰ ਲਹਿੰਗੇ 245 ਦੇਈ ਜਾਂਦੇ ਆ। ਰੌਲਾ ਇੰਨਾ, ਕਹਿੰਦੇ ਵੀ ਦੁਕਾਨ ਸ਼ਿਫਟ ਕਰਨੀ ਆ, ਉਹਦੇ ਚੱਕਰ 'ਚ ਕਰੋੜਾਂ ਦਾ ਮਾਲ ਫ੍ਰੀ 'ਚ ਵੰਡੀ ਜਾਂਦੇ ਹੋ।
ਫ੍ਰੀ ਚ ਹੀ ਵੰਡਦੇ ਪਏ ਆ ਭਾਜੀ, ਬਸ ਇੱਕ ਸ਼ਗਨ ਜਿਹਾ ਲੈਣੇ ਪਏ ਆ।
ਹਾਂਜੀ,
ਕੀ ਹੁੰਦਾ ਨਾ, ਸ਼ਗਨ ਹੁੰਦਾ ਵੀ ਕੱਪੜਾ ਉਹਦਾ ਫ੍ਰੀ ਨਹੀਂ ਦੇਣਾ, ਥੋੜਾ ਸ਼ਗਨ ਲੈ ਕੇ ਦੇਣਾ। ਦੇਖੋ ਸੂਟ 5-5 ਮੀਟਰ ਦਾ ਸੂਟ 100-100 ਰੁਪਏ ਦੇ ਰਹੇ ਆ, ਭੈਣ ਭਰਾ ਇੱਕ ਇੱਕ ਨਾਲ ਦੇ 5-5 10-10 ਪੀਸ ਲੈ ਰਹੇ ਆ।
ਸੋ ਲੋਕੀ ਤਾਂ ਕਹਿੰਦੇ ਆ ਪਰ ਦਿੰਦੇ ਨਹੀਂ, ਤੁਹਾਡੇ ਸਾਹਮਣੇ ਦੇ ਵੀ ਰਹੇ ਆ, ਲੋਕ ਲੈ ਵੀ ਰਹੇ ਆ। ਸਵੇਰ ਦਾ ਟਾਈਮ ਆ, ਸਵੇਰ ਤੋਂ ਰਸ਼ ਪੈ ਗਿਆ।
ਅੱਜ ਵੱਡਾ ਫਾਇਦਾ ਕਰਨ ਜਾ ਰਹੇ ਆ ਭੈਣਾਂ ਭਰਾਵਾਂ ਦੇ ਲਈ, ਵੱਡੀ ਆਫਰ ਹੈ, ਕਿਉਂਕਿ ਆਪਾਂ ਅੱਜ ਜੋ ਕਰਨ ਜਾ ਰਹੇ ਆ ਨਾ ਭਾਜੀ, ਨੇਰੀਆਂ ਬੰਨਤੀਆਂ ਨੇ।
ਹਾਂਜੀ
ਜ਼ਿਲ੍ਹਾ ਜਲੰਧਰ, Jamsher Khas. ਬਈ ਜਿਸ ਕਿਸੇ ਭੈਣ ਭਾਈ ਦੇ ਘਰੇ ਵਿਆਹ ਆ, ਉਹ ਬਾਜ਼ਾਰਾਂ 'ਚ ਜਾ ਕੇ ਲੁੱਟ ਨਹੀਂ ਕਰਾਉਣੀ ਬਿਲਕੁਲ ਵੀ। ਆਪਾਂ ਕਲੀਅਰ ਕਰ ਦਈਏ ਗੱਲ, ਕਿਉਂਕਿ ਆਪਾਂ ਦੇਣ ਜਾ ਰਹੇ ਹਾਂ ਵੱਡਾ ਫਾਇਦਾ।
ਹਾਂ
ਆ ਲੋ, ਉਹ ਪੰਜਾਬ 'ਚ ਚੈਲੰਜ ਨਾ ਕਰਨਾ, ਚੈਲੰਜ ਮਤਲਬ ਚੈਲੰਜ ਹੋਊਗਾ।
ਹਾਂ,
ਲਹਿੰਗਾ ਵੀ ਕਿਰਾਏ ਤੇ ਲੈਣ ਚਲਾ ਜਾ 5-7 ਹਜ਼ਾਰ ਰੁਪਏ ਦਾ। ਆ ਲੋ ਫੜੋ, ਆ ਲਹਿੰਗਾ ਚੈੱਕ ਕਰੋ ਪਹਿਲਾਂ, ਹੈ ਕਿ ਨਹੀਂ ਹੈ? ਦੁਕਾਨ ਖਾਲੀ ਕਰ ਰਿਹਾ ਮੈਂ, ਖਾਲੀ, ਰੇਟ ਫ੍ਰੀ ਦਾ। ਆ ਲਹਿੰਗਾ, ਆ can can ਲੱਗੀ ਹੋਈ ਆ, ਦੇਖ ਲਓ ਨੇੜੇ ਕਰਕੇ। ਆ ਲੋ, ਇਹਨੂੰ ਵੀ ਛੱਡੋ। ਆ ਲੋ, ਆ ਲੋ ਲਹਿੰਗਾ ਸ਼ੀਸ਼ਿਆਂ ਵਾਲਾ।
ਤੇ ਸ਼ੁਰੂ 10,000 ਤੋਂ ਕਰਤਾ ਕੰਮ,
ਆ ਚੱਕੋ ਫਿਰ 245 ਰੁਪਏ।
245 ਦਾ ਲਹਿੰਗਾ ਹਾਲਾ।
ਉਹ ਮੈਂ ਦੇ ਦੇਣਾ ਆ, ਲੈ ਜਾਓ ਭਾਈ, ਦੁਕਾਨ ਖਾਲੀ ਕਰ ਰਿਹਾ ਮੈਂ।
ਉਹ ਮੈਨੂੰ ਤਾਂ ਲੱਗਦਾ ਬਾਬਾ ਹੀ ਪਾਗਲ ਹੋ ਗਿਆ। ਉਹ 10-10 ਹਜ਼ਾਰ ਦਾ ਲਹਿੰਗਾ 245 ਚ,
ਉਹ 245 ਆ ਜਾਓ ਤੇ ਲੈ ਜਾਓ ਵਾਲਾ ਕੰਮ ਆ।
ਉਹ 5-5 ਹਜ਼ਾਰ ਰੁਪਇਆ ਕਿਰਾਇਆ, ਪਰ ਬਾਬੇ ਦੀ ਹੱਟੀ ਤੋਂ ਵੈਡਿੰਗ ਲਹਿੰਗਾ ਲੈ ਜਾਓ 245 ਚ।
ਉਹ 245 ਰੁਪਏ ਭਾਜੀ। ਆ ਚੀਜ਼ਾਂ ਦੇਖ ਲਓ, ਨੇਰੀਆਂ ਬੰਦੀਆਂ ਨੇ, ਕੇਨ ਕੇਨ ਦੇਖੋ।
ਦੇਖੋ ਰੰਗ ਬੜੇ ਸੋਹਣੇ ਆ, 245 ਚ ਲਹਿੰਗਾ ਕਰਤਾ। ਨਾ ਮਾਈ ਦਾ ਲਾਲ ਕੋਈ ਜੰਮਿਆ ਨਾ ਜੰਮਣਾ ਇਸ ਭਾਅ ਦੇ ਕੱਪੜਾ ਦੇਣ ਲਈ। ਕਰੋੜਾਂ ਦਾ ਮਾਲ ਪਿਆ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈ ਜਾਓ।
245 ਚ ਲਹਿੰਗਾ ਲੈ ਜਾਓ, 100 ਰੁਪਏ ਚ ਸੂਟ ਲੈ ਜਾਓ, 10,000 ਵਾਲਾ ਸੂਟ 2000 ਚ ਲੈ ਜਾਓ।
ਹਾਂਜੀ ਹਾਂ,
ਇੱਕ ਇੱਕ ਸੂਟ ਦਾ ਜਲਵਾ ਹੋਣ ਜਾ ਰਿਹਾ ਜੇ, 2-2000 ਵਾਲਾ ਸੂਟ 5-500 ਚ ਲੈ ਜਾਓ।
ਤੁਸੀਂ ਸੱਪ ਕੱਢੋ, ਚੀਜ਼ਾਂ ਦਿਖਾਓ ਮੈਨੂੰ ਹੋਰ ਵੀ, ਮੇਰਾ ਦਿਲ ਨਹੀਂ ਕਰਦਾ ਜਾਣ ਨੂੰ ਹੁਣ ਇੱਥੋਂ।
ਭਾਜੀ ਮੈਂ ਤੁਹਾਨੂੰ ਚੀਜ਼ਾਂ ਹੁਣ ਸਟਾਰਟ ਕਿੱਥੋਂ ਕਰਾਂ, ਮੇਰਾ ਆਪ ਸੋਚਾਂ 'ਚ ਪਿਆ। ਆਹ ਲਓ ਫੜੋ, ਆਹ ਦੇਖੋ ਭਾਜੀ, ਪਹਿਲਾਂ ਇੱਥੋਂ ਹੀ ਸਟਾਰਟ ਕਰਦੇ ਆ।
ਹਾਂਜੀ
ਆਹ ਲੋ ਚੀਜ਼ਾਂ ਨੇਰੀਆਂ ਭਾਜੀ, ਨੇਰੀਆਂ। ਆਹ ਲੋ ਬ੍ਰਸ਼ ਪੇਂਟ ਦਾ ਸੂਟ, ਚੁੰਨੀ ਫੁੱਲ ਪਿਓਰ ਦੀ।
ਹਾਂਜੀ,
ਤੁਸੀਂ ਬ੍ਰਸ਼ ਪੇਂਟ ਕਰਾਉਣ ਚਲੇ ਜਾਓ ਨਾ, ਦੁਕਾਨਦਾਰ ਕੋਲ 1000 ਰੁਪਇਆ ਲੈ ਲੈਂਦਾ।
ਲੈਂਦਾ।
ਆਹ ਲੋ ਫੜੋ, ਇੱਕ ਨਾਲ ਦੇ ਕਿੰਨੇ ਚਾਹੀਦੇ ਆ, ਦੁਕਾਨ ਖਾਲੀ ਕਰ ਰਿਹਾ, ਹੋਲਸੇਲ ਦਾ ਕੰਮ ਆ। ਆ ਲਓ, 250-250 ਰੁਪਏ ਲੈ ਜਾਓ।
250 ਰੁਪਏ ਦੇ ਵਿੱਚ ਆਹ ਸੂਟ।
250 ਰੁਪਏ ਦੇ ਵਿੱਚ ਸੂਟ ਲਓ ਭਾਜੀ।
ਦੇਖੋ ਜੀ, ਜਿਹੜਾ 12, 14, 1500 ਦਾ ਸੂਟ ਬਾਜ਼ਾਰ 'ਚ ਬਾਬੇ ਦੀ ਹੱਟੀ ਨੇ ਕਰਤਾ 250 ਰੁਪਏ 'ਚ। ਰੰਗ ਦੇਖੋ, ਜਿੰਨੇ ਮਰਜ਼ੀ ਲੈ ਜਾਓ, 250 250 'ਚ ਕਰਤੇ, 250 250 'ਚ।
ਭਾਜੀ ਮੰਗਲਵਾਰ ਆ, ਮੰਗਲਵਾਰ ਅੱਜ ਹਨੂਮਾਨ ਜੀ ਦਾ ਦਿਨ ਹੈ ਕਿ ਨਹੀਂ?
ਹਾਂਜੀ।
ਠੀਕ ਹੈ ਜੀ।
ਬਿਲਕੁਲ।
ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤ, 6 ਦਿਨ।
4-5 ਦਿਨ।
ਅਗਲੇ ਹਫਤੇ ਭਾਜੀ ਆਪਾਂ ਜਾ ਰਹੇ ਹਾਂ ਉੱਥੇ।
ਹਾਂ।
ਤਿਆਰੀ ਹੋ ਗਈ ਕੰਪਲੀਟ।
ਹਾਂਜੀ।
ਉੱਥੇ ਖੋਲਣੀ ਆਪਾਂ ਓਪਨਿੰਗ। ਆ ਲੋ, ਓਪਨਿੰਗ ਤੋਂ ਪਹਿਲਾਂ ਬਲਾਸਟ ਕਰਤਾ। ਆ ਲੋ, ਕੋਈ ਸੂਟ ਲੋ ਕੈਮਰਿਕ ਦਾ 250-250 ਰੁਪਏ।
ਦੇਖੋ ਜੀ, ਬਾਬੇ ਦੀ ਹੱਟੀ 5-6 ਦਿਨਾਂ ਦੇ ਵਿੱਚ ਜਲੰਧਰ ਸ਼ਿਫਟ ਹੋ ਜਾਣੀ ਆ।
250-250 ਰੁਪਏ।
ਵੱਡਾ ਸ਼ੋਰੂਮ ਖੁੱਲ ਰਿਹਾ, ਉਹਦੇ ਚੱਕਰ 'ਚ ਕਰੋੜਾਂ ਦਾ ਮਾਲ ਜਮਸ਼ੇਰ ਖਾਸ ਤੋਂ ਫ੍ਰੀ ਦੇ ਪਾ ਲੈ ਜਾਓ।
250-250 ਰੁਪਏ ਲੈ ਜਾਓ ਭਾਜੀ।
5 ਦਿਨਾਂ ਦੇ ਬਾਅਦ ਮਾਲ ਨਹੀਂ ਮਿਲਣਾ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡੇ ਫੇਰੇ ਕਰ ਦੇਣੇ ਆ।
ਆ ਲੋ ਭਾਜੀ, 5 ਮੀਟਰ ਕੱਪੜਾ, ਪਿਓਰ ਮਸਲੀਨ ਦਾ ਸੂਟ, ਚੁੰਨੀ ਆਊਗੀ ਫੁੱਲ ਪਿਓਰ ਦੀ, ਕਢਾਈ ਕੀਤਾ ਹੋਇਆ।
ਹਾਂਜੀ।
ਆ ਦੁਪੱਟਾ ਫੁੱਲ ਪਿਓਰ, ਨਾਲੇ 2.5 ਮੀਟਰ।
ਵਾਹ।
ਠੀਕ ਹੈ ਜੀ।
ਹਾਂਜੀ।
ਰੰਗ ਦੇਖੋ ਤੁਸੀਂ, ਕਲਰ ਦੇਖੋ ਤੁਸੀਂ। ਰੱਖੜੀਆਂ ਦਾ ਵੀ ਜਾ ਕੇ ਕੱਪੜਾ ਤੁਸੀਂ ਬਾਜ਼ਾਰਾਂ 'ਚ ਖਰੀਦਣਾ ਹੀ ਹੈ ਨਾ।
ਹਾਂਜੀ।
ਗਿਫਟ ਕਰਨੇ ਸੂਟ, ਇਹੀ ਸੂਟ 800 ਦਾ। ਆ ਲੋ, ਆਹ ਰੰਗ ਦੇਖੋ, ਡਿਜ਼ਾਈਨ ਦੇਖੋ, 700 ਰੁਪਏ ਦੇ ਦੋ ਲੈ ਜਾਓ ਭਾਜੀ।
ਮਤਲਬ 350 ਦਾ ਸੂਟ ਰਹਿ ਗਿਆ।
ਫੁੱਲ ਪਿਓਰ ਦੀ ਚੁੰਨੀ ਨਾਲ 700 ਦੇ ਦੋ।
ਦੇਖੋ, ਉਹ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਫੇਰੀ ਲੈ ਕੱਪੜਾ ਵੇਚਦੇ ਹੋ, ਛੋਟੇ ਦੁਕਾਨਦਾਰੋਂ, ਆ ਜਾਓ ਛੇਤੀ ਬਾਬੇ ਦੀ ਹੱਟੀ, ਕੌਡੀਆਂ ਦੇ ਭਾਅ ਕੱਪੜਾ। ਜਿਹੜਾ ਵੱਡੇ ਵੱਡੇ ਹੋਲਸੇਲਰਾਂ ਤੁਸੀਂ 50,000 ਦਾ ਕੱਪੜਾ ਨਾ, ਬਾਬੇ ਦੀ ਹੱਟੀ ਤੋਂ 10,000 ਚ ਲੈ ਜਾਓ।
ਭਾਜੀ ਚੀਜ਼ਾਂ ਦੇਖੋ, ਰੰਗ ਦੇਖੋ,
10,000 ਚ ਲੈ ਜਾਓ, ਸਿਰਫ 10,000 ਚ।
ਇੱਕ ਤੋਂ ਇੱਕ ਧਮਾਕਾ। ਤੇ ਜਿਸ ਕਿਸੇ ਭੈਣ ਭਾਈ ਨੇ ਕੱਪੜੇ ਦਾ ਕੰਮ ਸਟਾਰਟ ਕਰਨਾ ਹੈ, ਇਹ ਤੋਂ ਵੱਡਾ ਫਾਇਦਾ ਕਿਤੇ ਨਹੀਂ ਹੋਊਗਾ। 2 ਸਾਲ ਦੀ ਵਾਪਸੀ ਆ, ਲੋ ਫੜੋ।
ਕੱਪੜਾ ਵੀ ਸਸਤਾ, ਜੇ ਕੱਪੜਾ ਨਹੀਂ ਵਿਕਿਆ ਵਾਪਸ ਕਰ ਦਿਓ, 2 ਸਾਲ ਤੱਕ ਕੱਪੜੇ ਵਾਪਸ ਦੀ ਵੀ ਗਾਰੰਟੀ।
ਆਹ ਦੇਖੋ ਭਾਜੀ ਚੀਜ਼ਾਂ, ਫੁੱਲ ਕੈਮਰਿਕ ਦਾ ਸੂਟ ਪਟਿਆਲਾ ਸਲਵਾਰ ਦੇ ਨਾਲ ਭਾਜੀ।
ਹਾਂਜੀ।
ਆਹ ਦੇਖੋ ਪੀਸ।
1000 ਰੁਪਏ ਦਾ ਸੂਟ ਆ ਬਾਜ਼ਾਰ 'ਚ ਇਹ।
ਭਾਜੀ ਆ ਲੋ, ਬਾਬੇ ਦੀ ਹੱਟੀ ਤੇ ਆ ਲੋ, ਫੁੱਲ ਪਟਿਆਲਾ ਸਲਵਾਰ ਨਾਲ, ਰੰਗ ਵੀ ਚਾਰ ਦਾਂਗੇ ਤੇ ਰੇਟ ਕਰਤਾ 300 ਰੁਪਈਆ।
300 ਰੁਪਏ 'ਚ। ਉਹ ਬਾਜ਼ਾਰ 'ਚ 900 ਦਾ ਇੱਕ, ਬਾਬੇ ਦੀ ਹੱਟੀ ਦੇ 900 ਦੇ ਤਿੰਨ।
300 ਰੁਪਏ ਚ।
300 ਰੁਪਏ ਦਾ ਸੂਟ ਦੇ ਰਹੇ ਆ, 300 ਦਾ ਫੋਟੋ ਵਾਲਾ ਪੀਸ ਉਹ ਵੀ।
ਆਹ ਦੇਖੋ ਔਰਗੈਂਜ਼ਾ ਦੇ ਸੂਟ ਜਿਹੜੇ 12 1200, 15 1500 ਰੁਪਏ।
ਹਾਂਜੀ।
ਸੇਲ ਲਾਤੀ ਆ ਹਰ ਸੂਟ ਦੀ। ਆ ਲੋ, ਪਾਕਿਸਤਾਨੀ ਦੁਪੱਟਾ ਨਾਲ, ਰੰਗ ਕਿੰਨੇ ਚਾਹੀਦੇ ਆ, ਡਿਜ਼ਾਈਨ ਕਿੰਨੇ ਚਾਹੀਦੇ ਆ, ਲੱਦੇ ਹੋਏ ਸੂਟ।
ਰੇਟ ਦੱਸੋ ਬਾਬਾ ਜੀ।
ਭਾਜੀ ਕੋਈ ਸੂਟ ਲੈ ਲਓ। ਆਹ ਦੇਖੋ, 250 250 ਰੁਪਏ ਕਰਤੇ ਭਾਜੀ।
ਮਤਲਬ 1000 ਦੇ ਚਾਰ ਸੂਟ ਕਰਦੇ ਆ।
1000 ਦੇ ਚਾਰ ਸੂਟ ਕਰਤੇ ਆ 250 250 ਰੁਪਏ, ਜਿੰਨਾ ਮਰਜ਼ੀ ਲੈ ਲਓ।
ਦੇਖੋ ਜੀ, ਰਾਤੋਂ ਰਾਤ ਅਮੀਰ ਕਰ ਦਿਆਂਗੇ, ਰਾਤੋਂ ਰਾਤ ਅਮੀਰ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਚਾਹੇ ਦੁਕਾਨਦਾਰ ਆ। ਮੈਂ ਚੈਲੰਜ ਕਰਦਾ, 1000 ਰੁਪਏ ਦਾ ਇੱਕ ਸੂਟ ਬਾਜ਼ਾਰ 'ਚ ਮਿਲਦਾ, ਇੱਥੇ 1000 ਦੇ ਚਾਰ, 250 ਰੁਪਏ ਦਾ ਸੂਟ ਕਰਦਾ।
ਕੋਈ ਜੰਮਿਆ ਹੀ ਨਹੀਂ ਕੋਈ ਮਾਈ ਦਾ ਲਾਲ ਜਿਹੜਾ ਆਹ ਰੇਟ ਦੇ ਦੇਵੇ ਜੋ ਬਾਬੇ ਦੀ ਹੱਟੀ ਜਮਸ਼ੇਰ ਖਾਸ ਦੇਈ ਜਾਂਦੀ ਆ।
ਭਾਜੀ ਇੱਥੇ 70% ਵਾਲੀ ਸੇਲ ਹੀ ਲੱਗੀ ਹੋਈ, ਇਹ ਦੁਕਾਨ ਬੰਦ ਕਰਨੀ, ਉਹ ਸੇਲ ਲਾਈ, ਰਿਟੇਲ ਵਾਲੀ ਸੇਲ ਹੀ ਲਾਈ ਆਪਾਂ।
ਹਾਂ, ਦੇਖੋ ਵੱਡੇ ਵੱਡੇ ਹੋਲਸੇਲਰ ਵੀ ਕੰਬ ਗਏ, ਕਹਿੰਦੇ ਬਾਬਾ ਕੱਪੜਾ ਲਈ ਕਿੱਥੋਂ ਜਾਂਦਾ, ਰੇਟ ਦੇਈ ਕਿੱਥੋਂ ਜਾਂਦਾ ਇਹ।
ਆਹ ਦੇਖੋ ਭਾਜੀ, ਕੱਪੜਾ ਪਿਆ ਹੀ ਬਹੁਤ ਆ, ਮੁੱਕਦਾ ਹੀ ਨਹੀਂ ਪਿਆ, ਹੁਣ ਖਤਮ ਕਰਨਾ, ਘਾਟਾ ਪਾ ਕੇ ਦੇ ਰਿਹਾ। ਤੇ ਆ ਲੋ ਪਿਓਰ ਮਸਲੀਨ ਦੇ 12-1200 ਵਾਲੇ ਸੂਟ, ਚੁੰਨੀਆਂ ਫੁੱਲ ਪਿਓਰ ਦੀਆਂ ਆਣਗੀਆਂ, 4-400 ਰੁਪਏ ਲੈ ਜਾਓ।
ਹਾਂ, 400 ਰੁਪਏ 'ਚ ਇੱਕ ਸੂਟ ਕਰਦਾ ਸਰ।
ਆ ਲੋ 400 ਰੁਪਏ, ਚਲੋ 250 ਰੁਪਏ ਚ ਫੁੱਲ ਪਟਿਆਲਾ ਦੇ ਨਾਲ। ਆ ਲੋ ਚੱਕੋ ਜੀ।
ਦੇਖੋ ਚਾਹੇ ਗਰਮੀਆਂ ਵਾਲੇ ਸੂਟ ਲੈਣੇ ਆ, ਚਾਹੇ ਰੱਖੜੀ ਤੇ ਦੇਣ ਲੰਗਾਨਾ, ਚਾਹੇ ਵਿਆਹ ਸ਼ਾਦੀ ਦਾ ਦਾਜ ਵੀਰ ਦਾ ਕੱਪੜਾ ਲੈਣਾ, ਛੇਤੀ ਆ ਜਾਓ। ਮੈਂ ਚੈਲੰਜ ਕਰਦਾ, 50,000 ਦਾ ਕੱਪੜਾ 10,000 ਚ ਕਰਤਾ ਸਿਰਫ।
ਆ ਲੋ ਪਟਿਆਲਾ ਸਲਵਾਰ, ਰੰਗ ਖਰਾਬ ਹੋ ਜਾਏ ਬੋਰਾ ਜੇ ਵਾਪਸ। 675 ਦਾ ਸੂਟ 300 ਰੁਪਏ,
300 ਰੁਪਏ ਚ ਕਰਤਾ। ਹਾਂ
300 ਰੁਪਏ ਚ ਸੂਟ ਕਰਤਾ, ਪਟਿਆਲਾ ਸਲਵਾਰ ਨਾਲ ਉੱਤੇ ਗਲੇ ਦੇ ਕਢਾਈ ਕੀਤੀ ਹੋਈ।
ਬਾਬਾ ਜੀ, ਉਹ ਮੈਨੂੰ ਲੱਗਦਾ ਗਰਮੀ ਬੜੀ ਆ, ਤੁਹਾਡੇ ਵੀ ਨੁਕਸ ਨੁਕਸ ਪੈ ਗਿਆ, ਨਟ ਨੁਟ ਕੋ ਢਿੱਲਾ ਹੋ ਗਿਆ। ਰੇਟ ਕਿਹੜਾ ਦੇਈ ਜਾਂਦੇ ਹੋ ਤੁਸੀਂ ਯਾਰ?
ਭਾਜੀ ਖਾਲੀ ਕਰਨਾ, ਇੰਨਾ ਖਰਚਾ ਟਰਾਂਸਪੋਰਟ ਦਾ ਪੈਣਾ, ਇੱਥੇ ਹੀ ਨਿਬੇੜ ਦੇਣਾ। ਆਹ ਚੱਕੋ।
ਪਰ ਕੁਝ ਬੱਟ ਬੁੱਟ ਵੀ ਲਓ, ਬਚਾ ਵੀ ਲਓ।
ਓ ਯਾਰ ਕੀ ਹੋਊਗਾ, 7-8 ਕਰੋੜ ਦਾ ਕੱਪੜਾ, ਕਰੋੜ 2 ਕਰੋੜ ਘਾਟਾ ਪੈ ਜੂ, ਕੋਈ ਗੱਲ ਨਹੀਂ, ਲੋਕਾਂ ਦਾ ਫਾਇਦਾ ਕਰਕੇ ਹੀ ਜਾਊਂ। ਆ ਲੋ, ਆ ਚੱਕ ਲੋ, ਪਿਓਰ ਅਹਿਮਦਾਬਾਦ ਸਾਊਥ ਕਾਟਨ ਦੇ ਓਰੀਜਨਲ ਧਮਾਕੇ ਵਾਲੇ ਸੂਟ, ਜਿਹੜੇ ਬਾਜ਼ਾਰਾਂ 'ਚ 9-900 ਰੁਪਏ ਵਾਲਾ, ਫੜੋ 4-400 ਰੁਪਏ ਲੈ ਜਾਓ।
ਦੇਖੋ ਕੋਈ ਵੀ ਦੁਕਾਨਦਾਰ ਗਾਹਕ ਦਾ 10 ਰੁਪਏ ਦਾ ਫਾਇਦਾ ਨਹੀਂ ਕਰਦਾ, ਬਾਬਾ ਕਹਿੰਦਾ 4 ਕਰੋੜ ਦਾ ਫਾਇਦਾ ਕਰ ਦੇਣਾ ਲੋਕਾਂ ਦਾ, 4 ਕਰੋੜ ਦਾ।
ਆ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਫੜੋ ਬ੍ਰਾਂਡਡ ਕੱਪੜੇ, ਬ੍ਰਾਂਡਡ ਮਿੱਲਾਂ ਦੇ ਬ੍ਰਾਂਡਡ ਸੂਟ, ਪਿਓਰ ਕਾਟਨ ਦੇ, ਜਿਨ੍ਹਾਂ ਨਾਲ ਕਾਟਨ ਦੇ ਫੁੱਲ ਦੁਪੱਟੇ ਆ, ਇੱਕ ਇੱਕ ਸੂਟ ਤੇ ਕਢਾਈ ਕੀਤੀ ਹੋਈ ਆ। ਪੀਸ ਤੁਹਾਡੇ ਸਾਹਮਣੇ ਮੈਂ ਡਿਸਪਲੇ ਤੇ ਰੱਖ ਰਿਹਾ, ਦੇਖ ਲਓ।
ਦੇਖੋ ਬਾਰ-ਬਾਰ ਕਹੀ ਜਾਂਦੇ ਆ, ਤੁਹਾਡੇ ਕੋਲ ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, ਇਹ 5-6 ਦਿਨ ਬਚੇ ਆ। ਇਦੂ ਬਾਅਦ ਨਾ ਕਿਉਂ ਭਾਈ ਦਿਓ, ਮੁੜ ਕੇ ਨਹੀਂ ਮਿਲਣਾ ਕੋਈ।
ਆ ਲਓ ਭਾਜੀ 1595 ਰੁਪਏ ਵਾਲਾ ਡਿਜ਼ਾਈਨਰ ਪੀਸ, ਦੁਪੱਟਾ ਫੁੱਲ ਪਿਓਰ ਦਾ, ਰੰਗ ਇੱਕ ਤੋਂ ਇੱਕ, ਠੀਕ ਆ ਜੀ।
ਹਾਂਜੀ, ਅੱਛਾ ਅੱਛਾ,
ਆ ਲਓ ਡਿਜੀਟਲ ਦੇ ਵਿੱਚ ਪਿਓਰ ਕਾਟਨ, ਜਿਹੜੇ ਬ੍ਰਾਂਡ ਭਾਜੀ 5-500 ਰੁਪਏ ਕਰਤੇ।
1200 ਦਾ, 500 ਰੁਪਏ ਦਾ ਇਹ।
ਭਾਜੀ ਕੱਲਾ ਕੱਲਾ ਸੂਟ ਕੋਰੀਅਰ ਵੀ ਕਰਾਂਗਾ।
ਓਏ ਹੋਏ ਹੋਏ ਹੋਏ, ਉਹ ਜੇ ਤੁਸੀਂ ਨਹੀਂ ਆ ਸਕਦੇ, ਨੰਬਰ ਸਕਰੀਨ ਤੇ ਆਪ ਸ਼ਾਪਿੰਗ ਕਰ ਲਓ ਵੀਡੀਓ ਕਾਲ ਦੇ ਜ਼ਰੀਏ, ਆਨਲਾਈਨ ਕੱਪੜਾ ਮੰਗਾ ਲਓ ਘਰ ਬੈਠੇ ਹੀ, ਜਿੰਨਾ ਮਰਜ਼ੀ ਕੱਪੜਾ।
ਆਹ ਦੇਖੋ ਭਾਜੀ ਪੀਸ, ਜਿੰਨਾ ਮਰਜ਼ੀ ਕੱਪੜਾ ਲਓ, ਬਾਬੇ ਦੀ ਹੱਟੀ ਤੇ ਆ ਜਾਓ, ਵੱਡੇ ਫਾਇਦੇ ਆ। ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ। ਡਿਜ਼ਾਈਨ ਦੇਖ ਲਓ, ਇੱਕ ਤੋਂ ਇੱਕ ਲਾਤਾ ਆ।
ਦੇਖੋ ਸਾਨੂੰ ਸੈੱਟ ਬਾਏ ਸੈੱਟ ਕੱਪੜਾ ਲੈਣ ਦੀ ਲੋੜ ਨਹੀਂ ਰੀਸੇਲਰਾਂ ਨੂੰ, ਭਾਵੇਂ ਇੱਕ ਇੱਕ ਸੂਟ ਲੈ ਜਾਓ, ਭਾਵੇਂ ਦੋ ਦੋ ਲੈ ਜਾਓ।
ਕੱਲਾ ਕੱਲਾ ਸੂਟ ਲੈ ਜਾਓ ਭਾਜੀ।
ਇੱਥੇ ਏਦਾਂ ਦੀ ਸ਼ਰਤ ਵੀ ਨਹੀਂ ਬਈ 10,000 ਦੀ ਸ਼ਾਪਿੰਗ ਕਰੋਗੇ ਤਾਂ ਹੀ ਆਨਲਾਈਨ ਤੁਹਾਨੂੰ ਕੱਪੜਾ ਭੇਜਣਾ। ਭਾਵੇਂ ਇੱਕ ਸੂਟ ਮੰਗਾ ਲਓ, ਭਾਵੇਂ ਪੰਜ ਮੰਗਾ ਲਓ, ਕੱਪੜਾ ਘਰ ਭੇਜ ਦਿਆਂਗੇ ਕੋਰੀਅਰ ਰਾਹੀਂ।
ਆ ਲਓ 15-1500 ਵਾਲੇ ਕਰੇਬ ਦੇ ਨੈਚੁਰਲ ਸੂਟ ਆ, ਚੀਜ਼ਾਂ ਦੇਖ ਲਓ ਨੇੜੇ ਕਰਕੇ, ਹੈਂਡ ਵਰਕ ਨਾਲ ਲੱਦੀਆਂ ਹੋਈਆਂ ਚੀਜ਼ਾਂ।
ਮੈਂ ਕਿਹਾ ਚਿਗਾੜੇ ਹੀ ਕੱਢ ਦਿੱਤੇ ਅੱਜ ਤਾਂ ਬਾਬੇ ਨੇ।
ਆ ਲਓ, ਆਹ ਦੇਖੋ ਭਾਜੀ ਪੀਸ, ਆਹ ਲਓ ਜੀ ਪੀਸ, ਆ ਲੋ 15-1500 ਵਾਲੇ ਸੂਟ, 2-2000 ਵਾਲੇ ਹੈਂਡ ਵਰਕ ਵਾਲੇ ਸੂਟ।
1000 ਹਜ਼ਾਰ ਚ।
5-500 ਰੁਪਏ ਚ।
ਇਹ ਵੀ 500 ਚ।
ਆਹ ਦੇਖੋ।
ਉਹ ਇਹਨਾਂ ਦਾ ਬਿਜਲੀ ਦਾ ਟਰਾਂਸਫਰ ਨਹੀਂ ਚਗਿਆੜੇ ਮਾਰਦਾ ਜਿੰਨਾ ਬਾਬਾ ਚਗਿਆੜੇ ਕੱਢੀ ਜਾਂਦਾ ਸੂਟਾਂ ਦੇ ਰੇਟਾਂ 'ਚ। 500 ਦਾ ਸੂਟ 2000 ਵਾਲਾ ਕਰਤਾ।
ਆ ਲੋ ਜੀ, 5-500 ਰੁਪਏ ਸੂਟ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਲਓ। ਬਾਬੇ ਦੀ ਹੱਟੀ ਦੇ ਵੱਡੇ ਫਾਇਦੇ ਹੋਣ ਜਾ ਰਹੇ ਆ ਭੈਣਾਂ ਭਰਾਵਾਂ ਦੇ। ਐਤਵਾਰ ਤੱਕ ਨੇਰੀਆਂ ਬਣਦੀਆਂ ਨੇ, ਧਮਾਕੇ ਪਾਤੇ ਨੇ। ਆ ਲੋ ਜੀ।
ਭੈਣੋ, ਬਾਰ-ਬਾਰ ਕਹੀ ਜਾਂਦਾ, ਮੁੜ ਕੇ ਮੌਕਾ ਨਹੀਂ ਮਿਲਣਾ, ਛੇਤੀ ਆ ਜਾਓ ਬਾਬੇ ਦੀ ਹੱਟੀ ਜਮਸ਼ੇਰ ਖਾਸ। 5-500 ਹੀ ਲੈ ਜਾਓ, 5-500 ਚ। ਅੱਛਾ, ਭਾਰੇ ਭਾਰੇ ਸੂਟ
ਭਾਜੀ, ਸਾਰੇ ਸੂਟਾਂ ਦੀ ਸੇਲ ਲਾਉਣ ਜਾ ਰਹੇ ਆ ਆਪਾਂ। ਤੁਹਾਨੂੰ ਦੱਸਿਆ, ਦੁਕਾਨ ਪੂਰੀ ਖਾਲੀ ਕਰਨੀ ਆ।
ਹਾਂਜੀ।
ਇੱਕ ਤੋਂ ਇੱਕ ਧਮਾਕਾ ਹੋਣ ਜਾ ਰਿਹਾ। ਆ ਲੋ ਪਿਓਰ ਸੈਲੀਬ੍ਰਿਟੀ ਆਰਟੀਕਲ, ਚੀਜ਼ਾਂ ਦੇਖ ਲਓ। ਆ ਲੋ ਡਿਜ਼ਾਈਨ ਦੇਖ ਲਓ। ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ, ਬਾਬੇ ਦੀ ਹੱਟੀ 6 ਦਿਨਾਂ ਬਾਅਦ ਸ਼ਿਫਟ ਹੋਣ ਜਾ ਰਹੀ ਹੈ। ਕਰੋੜਾਂ ਦਾ ਕੱਪੜਾ ਹਜ਼ਾਰਾਂ 'ਚ ਕੀਤਾ, ਲੱਖਾਂ 'ਚ ਨਹੀਂ ਕੀਤਾ। ਲਓ 5-500 'ਚ ਲੈ ਜਾਓ।
ਦੇਖੋ, ਬੁਟੀਕਾਂ ਵਾਲੇ ਸੂਟ ਵੀ 5-500 ਚ ਕਰਤੇ, ਜਿਹੜੇ 12-1300 ਤੋਂ 1500 ਤੋਂ ਘੱਟ ਕੋਈ ਦਿੰਦਾ ਨਹੀਂ।
ਆਹ ਦੇਖੋ ਭਾਜੀ ਪੀਸ 5-500 ਰੁਪਏ 'ਚ। ਇੱਕ ਤੋਂ ਇੱਕ ਡਿਜ਼ਾਈਨ।
ਬਜ਼ੁਰਗਾਂ ਲਈ ਵੀ ਬਹੁਤ ਸੋਹਣੀਆਂ ਵੈਰਾਈਟੀਆਂ ਆ ਗਈਆਂ, ਕੁੜੀਆਂ ਚਿੜੀਆਂ ਲਈ ਵੀ ਆ ਗਈਆਂ ਤੇ ਤਾਈਆਂ ਚਾਚੀਆਂ ਆਂਟੀਆਂ ਲਈ ਵੀ ਆ ਗਈਆਂ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਡਿਜ਼ਾਈਨ ਆ। ਜ਼ਿਲ੍ਹਾ ਜਲੰਧਰ, ਜਮਸ਼ੇਰ ਖਾਸ। ਆਹ ਲੋ ਪਿਓਰ ਸ਼ਿਮਰ ਦੇ ਸੂਟ 5-500 ਰੁਪਏ।
ਦੇਖੋ, ਰੰਗ ਵੀ ਬੜੇ ਸੋਹਣੇ ਆ, ਡਿਜ਼ਾਈਨ ਵੀ ਬੜੇ ਸੋਹਣੇ ਆ, ਰੇਟ ਸਿਰਫ 500।
500 ਰੁਪਏ ਦੇ ਵਿੱਚ ਭਾਜੀ 15-1500 ਵਾਲੇ ਸੂਟ ਕਰਤੇ ਆ। ਦੇਖ ਲਓ, ਇੱਕ ਤੋਂ ਇੱਕ ਡਿਜ਼ਾਈਨ। ਆ ਲੋ ਸੈਲੀਬ੍ਰਿਟੀਆਂ ਸ਼ੋਰੂਮਾਂ 'ਚ ਜਾ ਕੇ 1095।
ਹਾਂਜੀ।
ਉਹ ਇਦਾਂ ਦੇ ਦੁਪੱਟੇ ਕਢਾਈ ਕੀਤੇ ਹੋਏ ਆ, ਦੇਖ ਲਓ। ਆਹ ਦੁਪੱਟਾ ਵੀਰੇ ਨੇੜੇ ਕਰਕੇ ਦਿਖਾ ਜਰਾ।
ਆਪਣਾ 700 ਦਾ ਸੂਟ?
ਹੈਂ?
ਆਪਣਾ ਕੀ ਰੇਟ ਆ?
ਆਪਾਂ 1000 ਦੇ ਤਿੰਨ ਕਰਤੇ ਆ।
1000 ਰੁਪਏ ਦੇ ਤਿੰਨ ਸੂਟ ਕਰਦਾ?
1000 ਰੁਪਏ ਦੇ ਤਿੰਨ ਕਰਤੇ ਆ। ਪੀਸ ਦੇਖ ਲੈ ਵੀਰੇ।
ਓਏ ਹੋਏ, ਉਹ ਬਾਜ਼ਾਰ 'ਚ 1000 ਦਾ ਇੱਕ ਸੂਟ, ਬਾਬੇ ਦੀ ਹੱਟੀ ਤੋਂ ਲੈ ਜਾਓ 1000 ਦੇ ਤਿੰਨ ਸੂਟ।
ਆਹ ਦੇਖ ਲਓ, ਦੁਕਾਨ ਖਾਲੀ ਕਰ ਰਿਹਾ ਮੈਂ।
1000 ਦੇ ਤਿੰਨ ਆ, 1000 ਦੇ।
1000 ਦੇ ਤਿੰਨ ਆ, ਦੇਖੋ ਤੁਸੀਂ।
ਚੱਕ ਲੋ ਫੱਟੇ, ਚੱਕ ਲਿਓ, 1000 ਦੇ ਤਿੰਨ ਸੂਟ ਲੈ ਜਾਓ।
ਮੈਂ ਕਿਹਾ ਤੁਸੀਂ ਦੇਖੋ, 1000 ਦੇ ਤਿੰਨ ਚ ਪੂਰੇ ਪੰਜਾਬ ਦੇ ਰੇਟਾਂ ਦਾ ਚੈਲੰਜ ਹੈ। ਐਦਾਂ ਦੇ ਸੂਟ ਪੰਜਾਬ 'ਚ ਨਹੀਂ ਮਿਲਣੇ।
ਐਤਵਾਰ ਤੋਂ ਪਹਿਲਾਂ ਪਹਿਲਾਂ ਆ ਜਾਓ, ਜੇ ਚਿੜੀਆਂ ਨੇ ਬਾਗ ਚੁਗ ਲਿਆ ਤੇ ਪੱਲੇ ਰਹਿਣਾ ਕੱਖ ਨਹੀਂ, ਛੇਤੀ ਆ ਜਾਓ।
ਆਹ ਦੇਖੋ ਪੀਸ, ਐਦਾਂ ਦੇ ਸੂਟ ਤੇ ਐਦਾਂ ਦੇ ਹੈਵੀ ਦੁਪੱਟੇ।
ਉਹ ਰੰਗ ਵੀ ਦੇਖੋ, ਉਹ ਤੋਤਾ ਰੰਗੀ ਰੰਗ ਵੀ ਆ ਗਿਆ, 1000 ਦੇ ਤਿੰਨ।
1000 ਦੇ ਤਿੰਨ। 1000 ਦੇ ਤਿੰਨ ਭਾਜੀ, 1000 ਦੇ ਤਿੰਨ। ਆਹ ਦੇਖੋ,
ਆਹ ਖੋਲ ਕੇ ਦਿਖਾਓ, ਬੜਾ ਹੈਵੀ ਲੱਗਦਾ ਪੀਸ।
ਆਹ ਦੇਖੋ, ਡਿਜ਼ਾਈਨਰ ਕੱਟ ਵਰਕ ਦੀ ਕਢਾਈ ਕੀਤਾ ਪੀਸ। ਆਹ ਦੇਖੋ, 1000 ਰੁਪਏ ਦੇ ਤਿੰਨ ਸੂਟ।
ਦੁਪੱਟੇ ਵੀ ਡਿਜ਼ਾਈਨਰ, 333 ਰੁਪਏ ਦਾ ਸੂਟ ਕਰਤਾ ਤਿੰਨ।
ਪੂਰੀ ਦੁਕਾਨ ਖਾਲੀ ਕਰ ਰਹੇ ਆ ਭਾਜੀ, ਪੂਰੀ ਦੁਕਾਨ।
ਲਓ ਜੀ ਲਓ, 1000 ਦੇ ਤਿੰਨ।
ਆਹ ਦੇਖੋ,
333 ਰੁਪਏ ਦਾ ਸੂਟ ਰਹਿ ਗਿਆ, 333 ਰੁਪਏ ਦਾ।
ਆਹ ਲੋ ਭਾਜੀ ਸ਼ਰਾਰਾ ਸੂਟ।
ਹਾਂਜੀ।
ਆਹ ਦੇਖੋ, ਲਹਿੰਗਾ ਬਣਾਓ, ਪਲਾਜੋ ਬਣਾਓ, ਜੋ ਮਰਜ਼ੀ ਬਣਾਓ।
ਹਾਂਜੀ।
ਆਹ ਦੇਖੋ ਸ਼ਰਟ, ਠੀਕ ਹੈ।
ਹਾਂਜੀ।
ਆਹ ਲੋ ਦੁਪੱਟਾ, ਇਹ ਵੀ ਇਹ 'ਚ ਹੀ ਦੇਣਾ ਆਪਾਂ।
2000 ਦਾ, 1000 ਦੇ ਤਿੰਨ।
1000 ਦੇ ਤਿੰਨਾਂ ਦੀ ਜਾਊਗਾ ਭਾਜੀ, ਜਦ ਲੁਟਾਣਾ ਤਾਂ ਪੂਰਾ ਹੀ ਲੁਟਾਉਣਾ, ਏਦਾਂ ਥੋੜੀ।
ਓਏ ਸ਼ਰਾਰਾ ਸੂਟ ਵੀ ਕਰਤਾ 333 ਰੁਪਏ ਦਾ। ਭੈਣੋ ਆ ਜਾਓ, ਲੁੱਟਾਂ ਨਾ ਕਰਾਓ।
ਆਹ ਦੇਖੋ ਪੀਸ, ਬਾਬੇ ਦੀ ਹੱਟੀ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਜਲਦੀ ਜਲਦੀ।
ਓਏ ਹੋਏ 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 ਹੋਏ, ਆਹ ਦੇਖੋ ਬੁਲਬੁਲ ਦਾ ਬੱਚਾ, ਸਾਰੀਆਂ ਇਹ ਚੀਜ਼ਾਂ ਦੇਣੀਆਂ ਇਸੇ ਪਾ 1000 ਦੇ ਤਿੰਨ ਸੂਟ ਕਰਤੇ ਆ।
ਆਹ ਦੇਖੋ ਪੀਸ, ਆਹ ਲਓ ਭਾਜੀ ਪੀਸ ਆ ਵੀ ਦੇਖ ਲਓ ਫਿਰ।
ਦਿਖਾ ਦਿਓ।
ਆਹ ਲਓ 1295 ਵਾਲਾ।
ਹਾਂਜੀ,
ਚੁੰਨੀ ਫੁੱਲ ਪਿਓਰ ਨਾਲ, ਫੁੱਲ ਪਿਓਰ ਦਾ ਦੁਪੱਟਾ, ਕਸ਼ਮੀਰੀ ਕਢਾਈ, ਬਾਜੂ ਤੇ ਵਰਕ, ਸੈਲੀਬ੍ਰਿਟੀਆਂ ਬ੍ਰਾਂਡ ਵਾਲੀਆਂ ਸੈਲੀਬ੍ਰਿਟੀਆਂ, ਧਮਾਕੇ ਵਾਲੀਆਂ ਸੈਲੀਬ੍ਰਿਟੀਆਂ, ਧਮਾਕੇ ਵਾਲੀਆਂ ਦੇਖੋ।
ਲਓ ਜੀ, ਸੂਰਜਮੁਖੀ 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 ਦਾ ਫੁੱਲ ਵੀ ਲੈ ਜਾਓ, 333 ਰੁਪਏ ਚ ਕਰਤਾ ਵੀ।
ਆ ਲਓ, ਆ ਲਓ ਜੀ, ਧਮਾਕਾ ਕਰਤਾ। ਐਚਕਨ ਸਟਾਈਲ ਸੂਟ ਆਹ ਦੇਖੋ, 1795 ਵਾਲਾ ਸੂਟ ਸੈਲੀਬ੍ਰਿਟੀ 600 ਰੁਪਏ ਲੈ ਜਾਓ ਭਾਜੀ।
ਅੱਛਾ, ਇਹ ਆਪਾਂ ਕਿੰਨਾ ਦੇਣਾ? ਲਓ ਆਹ ਚੱਕੋ, 1700 ਵਾਲਾ ਸੂਟ ਵੀ 600 ਰੁਪਏ ਦਾ। ਪੈਂਦੀ ਕਿ ਨਹੀਂ ਪੈਂਦੀ ਧੱਕ ਫਿਰ? ਆਹ ਸੂਟ ਤੇ ਆਹ ਇਹਦਾ ਰੰਗ 6-600 ਚ ਦੇ ਦਿਆਂਗੇ ਆਪਾਂ ਤੁਹਾਨੂੰ।
ਆਹ ਦੇਖ ਲਓ, ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਰੰਗ, 6-600 ਰੁਪਏ।
ਲੈ ਜੋ ਲੈ ਬਸ।
ਗੱਲਾਂ ਨਹੀਂ ਕਰਦਾ। ਦੇਖੋ ਜਿਹੜੇ ਤੁਸੀਂ 8-8 ਹਜ਼ਾਰ ਰੁਪਏ, 7-7 ਹਜ਼ਾਰ ਰੁਪਏ ਦੇ ਸੂਟ ਲੈਣੇ ਆ ਨਾ ਸ਼ੋਰੂਮਾਂ 'ਚ ਜਾ ਕੇ ਪਿਓਰ ਕਰੇਬ ਦੇ, ਆਹ ਵਾਲੇ ਆਹ ਲੋ, ਮੇਰੀਆਂ ਭੈਣਾਂ ਵਾਸਤੇ ਦੁਕਾਨ ਖਾਲੀ ਕਰ ਰਿਹਾ, ਲੈ ਜਾਓ ਭਾਈ।
ਹਾਂਜੀ ਹਾਂਜੀ, ਇਹ
ਆਹ ਦੇਖ ਲਓ ਦੁਪੱਟੇ ਨਾਲ,
ਆਹ ਦੁਪੱਟੇ ਚੈੱਕ ਕਰ ਲਓ, ਇਹ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੀਆਂ ਭੈਣਾਂ ਹੀ ਪਾਉਂਦੀਆਂ। ਹੁਣ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਆਮ ਭੈਣਾਂ ਵੀ ਇਦਾਂ ਹੀ ਟੌਰਾਂ ਕੱਢ ਕੇ ਜਾਣਗੀਆਂ।
ਆਹ ਦੇਖੋ ਪੀਸ ਭਾਜੀ। ਆਹ ਜਿਹੜਾ ਸੂਟ ਮੈਂ ਤੁਹਾਨੂੰ ਦਿਖਾਤਾ ਨਾ, ਫ੍ਰੀ ਦਾ ਰੇਟ 2500 ਰੁਪਏ ਚ ਕਰਤਾ।
ਓਏ ਆਹ ਦਾ 15, ਆਹ ਚੌਰਾ 15,000 ਵਾਲਾ ਸੂਟ ਨਾ ਖੋਲੋ ਇਹਦੇ ਵਿੱਚ।
ਆਹ ਦੇਖੋ ਭਾਜੀ, ਆਹ ਲੋ ਭਾਜੀ 3500 ਰੁਪਏ ਚ ਲੈ ਜਾਓ। ਆਹ ਦੇਖੋ ਪੀਸ, ਉਹ ਭਾਜੀ 3500।
ਆਹ ਰੈੱਡ ਸੂਟ 3500 ਦੇਣਾ।
ਆ ਲੋ ਸ਼ੀਸ਼ੇ ਵਾਲਾ ਸੂਟ ਹੈਵੀ, ਆਹ ਲੋ 2500 ਰੁਪਏ ਚ ਲੈ ਜਾਓ।
ਓਏ ਹੋਏ ਹੋਏ, ਕਹਿੰਦੇ ਦਾਜ ਬਰੀ ਦਾ ਕੱਪੜਾ ਰੈੱਡ, ਦਾਜ ਬਰੀ ਦਾ ਕੱਪੜਾ ਰੈੱਡ ਸੂਟ ਤੋਂ ਸ਼ੁਰੂ ਹੁੰਦਾ ਬਾਜ਼ਾਰ 'ਚ 12 15,000 ਪਾ।
ਹਰ ਸੂਟ ਸਸਤਾ ਕਰਤਾ। ਆ ਲੋ 6500 ਦਾ ਸੂਟ 3000 ਰੁਪਏ ਚ ਲੈ ਜਾਓ।
ਲਓ 35 3500 ਚ ਕਰਤੇ, 3 3000 ਚ।
ਆਹ ਨੇੜੇ ਕਰਕੇ ਦਿਖਾ ਵੀਰੇ, ਆ ਪੀਸ ਦੇਖ। ਆਹ ਸੂਟ ਪਿਓਰ ਕਰੇਬ ਦਾ 9000 ਤੋਂ ਘੱਟ ਨਹੀਂ ਮਿਲੂਗਾ। ਦੇਖੋ ਪਿਓਰ ਕਰੇਬ ਦੇ ਹੈਵੀ ਸੂਟ, ਕੰਮ ਨੇੜੇ ਕਰਕੇ ਦਿਖਾ ਦੇ ਵੀਰੇ। ਆਹ ਦੁਪੱਟੇ ਮੈਂ ਕਹਿੰਦਾ ਬਾਗੋ ਬਾਗ ਦੁਪੱਟੇ ਆ ਲੋ, ਨੇਰੀਆਂ ਲਿਆਤੀਆਂ, ਲੈ ਜਾਓ 3000 ਰੁਪਏ।
ਲਓ
ਦੁਕਾਨ ਪੂਰੀ ਖਾਲੀ ਕਰਦੇ ਪਿਆ। ਐਦਾਂ ਦੇ ਸੂਟ ਨੇਰੀਆਂ ਚੱਕ ਤੇ ਕੰਮ ਆ।
ਚੱਕ ਲਓ।
ਦੇਖੋ ਪੀਸ 3-3000 ਰੁਪਏ ਨੂੰ ਦੇ ਰਹੇ ਆ। ਜਲਦੀ ਕਰ ਲਓ ਵਿਜ਼ਿਟ, ਬਾਬੇ ਦੀ ਹੱਟੀ, ਜ਼ਿਲ੍ਹਾ ਜਲੰਧਰ, Jamsher Khas. ਨੰਬਰ ਹੈ 9888804723। ਸਪੋਰਟ ਤੁਹਾਡੀ ਚਾਹੀਦੀ ਹੈ, ਦੁਕਾਨ ਖਾਲੀ ਕਰਨੀ ਹੈ, ਲੈ ਜਾਓ ਬਈ।
ਦੇਖੋ, ਇੱਕ ਵੀਡੀਓ ਦੇ ਵਿੱਚ ਅਸੀਂ ਸਾਰਾ ਮਾਲ ਨਹੀਂ ਪਾ ਸਕਦੇ, ਪਰ ਟਰੱਕ ਪੰਜ ਭਰ ਦਿਆਂਗੇ, ਪੰਜ, ਜਿੰਨਾ ਮਰਜ਼ੀ ਮਾਲ ਲੈ ਜਾਓ, ਲੈ ਜਾਓ ਬਸ, ਮੁੜ ਕੇ ਨਹੀਂ ਮਿਲਣਾ
ਆ ਲਓ, ਆਹ ਦੇਖੋ 2-2000 ਵਾਲੇ ਸੂਟ, ਆਹ ਦੇਖ ਲਓ 750 ਰੁਪਏ ਦੇਤਾ।
ਐਤਵਾਰ ਤੱਕ। ਆ ਲਓ, ਐਤਵਾਰ ਤੱਕ ਆ ਜਾਓ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, ਮੁੜ ਕੇ ਮੌਕਾ ਨਹੀਂ।
ਆ ਲਓ 25-2500 ਵਾਲੇ ਸੂਟ ਕਰੇਬ ਦੇ ਪਿਓਰ ਦੇ ਡਿਜੀਟਲ ਵਾਲੇ 1000-1000 ਰੁਪਏ ਕਰਤੇ ਆ।
ਲੈ ਜਾਓ ਬਸ,
ਆਹ ਦੇਖ ਲਓ, ਜਲਦੀ ਜਲਦੀ ਵਿਜ਼ਿਟ ਕਰ ਲਓ, ਘਾਟਾ ਨਾ ਪਾ ਲੈਣਾ ਆਪਣੇ ਕੰਮ 'ਚ, ਕਿਉਂਕਿ ਜੇ ਮੌਕਾ ਗਵਾਚ ਗਿਆ ਨਾ ਭਾਜੀ ਇਹ ਫਿਰ ਘਾਟਾ ਪੈ ਗਿਆ ਜੀ।
ਮੁੜ ਕੇ ਆਉਣਾ ਹੀ ਨਹੀਂ, ਮੁੜ ਕੇ ਆਉਣਾ ਹੀ ਨਹੀਂ।
ਕੀ ਜੀ?
ਰੱਬ ਮੌਕਾ ਇੱਕ ਵਾਰੀ ਦਿੰਦਾ, ਉਹ ਮੌਕਾ ਤੁਹਾਨੂੰ ਅਸੀਂ ਦੇਤਾ, ਲੈ ਜਾਓ।
ਹਾਂ, ਰੱਖੜੀ ਨੂੰ ਛੱਡੋ, ਮੈਂ ਕਹਿੰਦਾ ਦਾਜਬਰੀ। ਆਹ ਦੇਖੋ ਪੀਸ,
15 15,000, 12 12,000।
ਆ ਲੋ ਭਾਜੀ, ਆ ਲੋ, 3500 ਰੁਪਏ ਚ ਲੈ ਜਾਓ।
ਲਓ, 12 12,000, 12 12,000 ਵਾਲੇ ਵੀ 35 3500 ਚ ਲੈ ਜਾਓ।
ਦੁਕਾਨ ਖਾਲੀ ਕਰ ਰਿਹਾ ਭਾਜੀ, ਦੁਕਾਨ ਖਾਲੀ। ਆ ਲੈ ਜਾਓ ਜਲਦੀ ਜਲਦੀ
ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਨਹੀਂ, ਫੋਨ ਕਰ ਲਿਓ। ਚੱਕੋ 245 ਚ, 10,000 ਰੁਪਈਆ ਬਾਜ਼ਾਰ ਚ, 245 ਚ ਲਹਿੰਗਾ ਦੇਤਾ।
ਬਾਈ। ਸਵੇਰੇ ਆ ਜਾਓ, ਲੇਟ ਨਾ ਹੋਣਾ, ਸਵੇਰੇ 9 ਵਜੇ ਤੋਂ ਲੈ ਕੇ ਰਾਤੀ 8 ਵਜੇ ਤੱਕ।
ਜਿਹੜਾ ਮਾਲ ਹੈਗਾ ਇਹੀ ਆ, ਜਿਹੜਾ ਪਹਿਲਾਂ ਲੈ ਗਿਆ ਲੈ ਗਿਆ, ਬਾਅਦ ਚ ਨਾ ਕਿ ਉਹ ਭਾਈ ਦਿਖਾਇਆ ਸੀ ਦਿੱਤਾ ਨਹੀਂ। ਇਸ ਲਈ ਕਹਿੰਦੇ ਆ ਵੀਡੀਓ ਦੇਖੋ, ਭੱਜ ਕੇ ਆਓ ਤੇ ਸਮਾਨ ਲੈ ਜਾਓ ਆਪਣਾ, ਅਸੀਂ ਦੇਣ ਨੂੰ ਤਿਆਰ ਬੈਠੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher Khas.